ਉਹ ਲੋਕ ਹਮੇਸ਼ਾ ਗਰੀਬ ਹੀ ਰਹਿੰਦੇ ਜਿਹੜੇ ਲੋਕ ਉਧਾਰੇ ਪੈਸੇ ਲੈ ਕੇ ਆਹ ਕੰਮ ਕਰਦੇ ਨੇ। ਤੁਸੀਂ ਵੇਖਿਆ ਹੋਣਾ, ਕਈ ਲੋਕ ਸਾਰੀ ਉਮਰ ਉਧਾਰੇ ਹੀ ਇੱਕ ਦੂਜੇ ਕੋਲ ਪੈਸੇ ਲੈਂਦੇ ਰਹਿਣਗੇ, ਕਦੀ ਕਿਸੇ ਕੋਲੋਂ, ਕਦੀ ਕਿਸੇ ਕੋਲੋਂ, ਲੇਕਿਨ ਫਿਰ ਵੀ ਉਹਨਾਂ ਦੇ ਘਰ ਚੋਂ ਗਰੀਬੀ ਨਹੀਂ ਜਾਂਦੀ। ਉਹਦਾ ਕਾਰਨ ਆ। ਲੇਕਿਨ ਜਿਹੜੇ ਲੋਕ ਇਹ ਕੰਮ ਨਹੀਂ ਕਰਦੇ, ਜਿੱਦਾਂ ਲੋੜ ਵੇਲੇ ਕਿਸੇ ਕੋਲ ਪੈਸੇ ਫੜ ਲੈਣੇ, ਲੇਕਿਨ ਉਹ ਪੈਸਿਆਂ ਦੇ ਨਾਲ ਉਹਨਾਂ ਘਰ 'ਚ ਗਰੀਬੀ ਨਹੀਂ ਰਹਿੰਦੀ, ਜਿਹੜੇ ਇਹ ਗਲਤੀ ਨਹੀਂ ਕਰਦੇ। ਤੁਸੀਂ ਆਪਣੀ ਜ਼ਿੰਦਗੀ 'ਚ ਵੇਖਿਆ ਹੋਊਗਾ, ਕਈ ਲੋਕਾਂ ਦੀ ਆਦਤ ਹੁੰਦੀ ਆ, ਤੁਰੇ ਤੁਰੇ ਜਾਂਦਾ ਕਹਿਣਾ, ਯਾਰ ਪੰਜ ਹਜ਼ਾਰ ਰੁਪਈਆ ਦੇ ਦੀਂ, ਪੰਦਰਾਂ ਹਜ਼ਾਰ ਰੁਪਈਆ ਦੇ ਦੀਂ, ਤੀਹ ਹਜ਼ਾਰ ਰੁਪਈਆ ਦੇ ਦੀਂ, ਜਾਂ ਚਾਲੀ ਹਜ਼ਾਰ ਦੇ ਦੀਂ, ਜਾਂ ਲੱਖ ਦੇ ਦੀਂ, ਜਾਂ ਇਹਦੋਂ ਵੱਧ ਵੀ ਰਕਮ, ਮੈਂ ਤੈਨੂੰ ਕੁਝ ਕੁ ਦਿਨਾਂ ਤੱਕ ਮੋੜ ਦੇਵਾਂਗਾ, ਮੈਨੂੰ ਬੜੀ ਸਖਤ ਲੋੜ ਪੈ ਗਈ ਆ, ਯਾਰ ਮੇਰਾ ਮੈਂ ਜ਼ਰੂਰੀ ਫਸਿਆ ਪਿਆ, ਘਰ 'ਚ ਬਿਮਾਰੀ ਆ ਗਈ, ਜਾਂ ਕੁੜੀ ਦਾ ਵਿਆਹ, ਜਾਂ ਮੁੰਡੇ ਦਾ ਵਿਆਹ, ਜਾਂ ਕਮਰਾ ਪਾਉਣਾ, ਜਾਂ ਕੁਛ ਵੀ ਲਾ ਲਓ, ਕੋਈ ਵੀ ਚੀਜ਼ ਲੈਣੀ ਹੋਵੇ ਤੇ ਆਪਣੇ ਸੱਜਣ ਮਿੱਤਰ ਨੂੰ ਕਹਿ ਦੇਗਾ ਤੇ ਸੱਜਣ ਮਿੱਤਰ ਉਹਨੂੰ ਪੈਸੇ ਦੇ ਦੇਗਾ। ਤੇ ਲੇਕਿਨ ਦਿੰਦਿਆਂ ਉਹ ਜ਼ਰੂਰ ਕਹੂਗਾ, ਯਾਰ ਵੇ ਮੈਂ ਦੋ ਦਿਨ ਵੱਧ ਲਾ ਦੀਂ, ਪਰ ਦੇ ਜਾਈਂ, ਮੈਂ ਤੈਨੂੰ ਬਾਰ-ਬਾਰ ਕਹਿਣਾ ਨਹੀਂ ਹੂੰ। ਇਹ ਗੱਲ ਚੰਗਾ ਮਿੱਤਰ ਤੁਹਾਡੇ ਵਰਗਾ ਹਮੇਸ਼ਾ ਉਹਦੇ ਮੂੰਹ 'ਚ ਸ਼ਬਦ ਨਿਕਲਣਗੇ ਤੇ ਉਹ ਨਾਲ ਹੀ ਉਹ ਸੋਚੂਗਾ ਕਿ ਯਾਰ ਪਤਾ ਨਹੀਂ ਇਹਨੇ ਮੁੜ ਕੇ ਦੇ ਕੇ ਜਾਣੇ ਕਿ ਨਹੀਂ ਦੇ ਕੇ ਜਾਣੇ, ਕਈਆਂ ਨੇ ਅੱਗੇ ਵੀ ਖਰਾਬ ਕੀਤਾ। ਹੁਣ ਜਿਹੜੇ ਲੋਕ ਇੰਜ ਕਰਦੇ ਨੇ, ਪੈਸੇ ਲੈ ਲੈਂਦੇ ਨੇ, ਆਪਣੀ ਲੋੜ ਨੂੰ ਪੂਰੀ ਕਰ ਲੈਂਦੇ ਨੇ, ਤੁਸੀਂ ਵੇਖਿਓ ਜੇਕਰ ਉਹ ਪੈਸੇ ਤਾਂ ਸਮੇਂ ਸਿਰ ਅਗਲੇ ਬੰਦੇ ਨੂੰ ਮੋੜ ਦਿੰਦੇ ਨੇ, ਜਿੱਦਣ ਦਾ ਕਰਾਰ ਕੀਤਾ ਜਾਂ ਦੋ ਚਾਰ ਦਿਨ ਵੱਧ ਅੱਗੋਂ ਪਿੱਛੋਂ, ਫਿਰ ਤਾਂ ਸਮਝ ਲਓ ਕਿ ਉਹ ਘਰ ਜਿਹੜਾ ਤਰੱਕੀਆਂ ਕਰੇਗਾ, ਉਹ ਘਰ 'ਚ ਕਦੀ ਗਰੀਬੀ ਨਹੀਂ ਆਵੇਗੀ, ਉਹ ਬੰਦਾ ਕਦੀ ਮੁਸੀਬਤ 'ਚ ਨਹੀਂ ਫਸੇਗਾ। ਲੇਕਿਨ ਜਿਹੜਾ ਬੰਦਾ ਕਿਸੇ ਕੋਲ ਪੈਸੇ ਫੜਦਾ, ਮੁੜ ਕੇ ਪੈਸੇ ਵਾਪਸ ਨਹੀਂ ਮੋੜਨ ਦਾ ਨਾਂ ਲੈਂਦਾ, ਬੜੇ ਬੜੇ ਸਮਾਂ ਨਿਕਲ ਜਾਂਦਾ, ਬੜੇ ਬੜੇ ਸਾਲ ਨਿਕਲ ਜਾਂਦੇ, ਤਾਂ ਵੀ ਪੈਸੇ ਮੋੜਨ ਨੂੰ ਤਿਆਰ ਨਹੀਂ ਹੁੰਦਾ, ਤੁਸੀਂ ਵੇਖਿਓ ਉਸ ਬੰਦੇ ਦੇ ਘਰ 'ਚ ਹਮੇਸ਼ਾ ਗਰੀਬੀ ਰਹੇਗੀ, ਉਸ ਘਰ ਦੇ ਵਿੱਚ ਹਮੇਸ਼ਾ ਕੋਈ ਬਿਮਾਰੀ ਰਹੇਗੀ, ਉਸ ਘਰ 'ਚ ਹਮੇਸ਼ਾ ਕੋਈ ਨਾ ਕੋਈ ਮੁਸ਼ਕਲ ਰਹੇਗੀ। ਇਹ ਕਿਉਂ ਰਹੇਗੀ? ਕਿਉਂਕਿ ਜਦੋਂ ਅਸੀਂ ਕਿਸੇ ਇਨਸਾਨ ਦੇ ਲਏ ਹੋਏ ਪੈਸੇ ਉਸ ਇਨਸਾਨ ਨੇ ਪਤਾ ਨਹੀਂ ਕਿੱਥੇ ਵਰਤਣੇ ਹੁੰਦੇ ਆ, ਕਿਸ ਕੰਮ ਲਈ ਰੱਖੇ ਹੁੰਦੇ ਨੇ। ਜਦੋਂ ਆਪਾਂ ਉਹਦੇ ਪੈਸੇ ਲੈ ਕੇ ਆਪਣੇ ਘਰ 'ਚ ਵਰਤ ਲੈਂਦੇ ਹਾਂ, ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ, ਕਿਉਂਕਿ ਫਿਰ ਜਦੋਂ ਆਪਾਂ ਉਹਦੇ ਪੈਸੇ ਵਰਤ ਲਏ, ਜੇ ਉਹਦੇ ਕੋਈ ਦੁੱਖ ਘੜੀ ਦੇ ਪੈਸੇ 'ਚ ਉਹ ਦੁੱਖ ਵੀ ਸਾਡੇ ਘਰ ਹੀ ਆਊਗਾ, ਜੇ ਉਹਨੇ ਕਿਸੇ ਦੇ ਲੈਣ ਦੇਣ ਕਰਨਾ ਸੀ ਉਹ ਵੀ ਸਾਡੇ ਹੀ ਆਊਗਾ। ਲੇਕਿਨ ਉਸ ਬੰਦੇ ਦੇ ਘਰ 'ਚ ਤਾਂ ਫਿਰ ਦਿਨ ਸੌਖੇ ਹੋਣਗੇ। ਕਈਆਂ ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਨਾਲ ਠੱਗੀਆਂ ਮਾਰੀਆਂ ਹੋਈਆਂ ਨੇ, ਵੱਡੀਆਂ ਵੱਡੀਆਂ ਠੱਗੀਆਂ ਮਾਰੀਆਂ ਨੇ, ਰਿਸ਼ਤੇਦਾਰ ਫਿਰ ਸੌਖੀ ਰੋਟੀ ਖਾ ਰਿਹਾ ਹੋਊਗਾ, ਲੇਕਿਨ ਠੱਗੀ ਮਾਰਨ ਵਾਲਾ ਅੱਜ ਵੀ ਕਦੀ ਕਿਸੇ ਦੇ ਅਗਾੜੀ ਹੱਥ ਡਾਹ ਰਿਹਾ ਹੋਊ, ਕਦੀ ਕਿਸੇ ਅਗਾੜੀ ਡਾਹ ਰਿਹਾ ਹੋਊ, ਮੰਨੇ ਚਾਹੇ ਉਹ ਨਾ ਮੰਨੇ, ਇਹ ਉਹਦੀ ਮਰਜ਼ੀ ਹੈ। ਪਰ ਜੇ ਅਸੀਂ ਇਹ ਗੱਲਾਂ ਤੋਂ ਬਾਹਰ ਨਿਕਲ ਆਈਏ, ਜੇ ਅਸੀਂ ਇਹ ਸੋਚੀਏ ਵੀ ਕਿਸੇ ਭੈਣ ਭਰਾ ਨੇ ਸਾਡਾ ਕਿੰਨਾ ਮਾਣ ਰੱਖਿਆ, ਸਾਡੀ ਕਿੰਨੀ ਇੱਜ਼ਤ ਰੱਖੀ, ਆਪਾਂ ਗਏ, ਉਸੇ ਵੇਲੇ ਅਗਲੇ ਨੇ ਅੰਦਰੋਂ ਕੱਢ ਕੇ ਪੈਸੇ ਫੜਾ ਦਿੱਤੇ, ਭਾਵੇਂ ਉਹਨੂੰ ਕਿੰਨੇ ਜ਼ਰੂਰੀ ਚਾਹੀਦੇ ਸੀ, ਉਹਨੇ ਮੇਰੀ ਇੱਜ਼ਤ ਰੱਖਿਆ, ਮੇਰਾ ਮਾਣ ਰੱਖਿਆ। ਹੁਣ ਮੇਰਾ ਵੀ ਫਰਜ਼ ਬਣਦਾ, ਜੇ ਮੈਂ ਇੱਕ ਮਹੀਨੇ ਦਾ ਟਾਈਮ ਲਿਆ ਤੇ ਮੈਂ ਵੀਹਾਂ ਦਿਨਾਂ ਬਾਅਦ ਹੀ ਮੋੜ ਆਵਾਂ, ਮੈਂ ਪੰਜੀਆਂ ਦਿਨਾਂ ਬਾਅਦ ਹੀ ਮੋੜ ਆਵਾਂ। ਜੇ ਮੇਰੇ ਕੋਲੋਂ ਥੋੜ੍ਹਾ ਵੱਧ ਸਮਾਂ ਲੱਗ ਰਿਹਾ, ਮੈਨੂੰ ਫੋਨ ਕਰਾਂ ਕਿ ਵੀਰ ਜੀ, ਭਾਜੀ, ਜੋ ਵੀ ਮੇਰਾ ਸ਼ਬਦ ਆ, ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ, ਮੈਂ ਇੱਕ ਹਫ਼ਤੇ ਬਾਅਦ ਤੁਹਾਨੂੰ ਪੈਸੇ ਦੇ ਜਾਵਾਂਗਾ। ਵੇਖੋ ਅਗਲੇ ਨੂੰ ਕਿੰਨੀ ਖੁਸ਼ੀ ਹੋਵੇਗੀ, ਕਿੰਨਾ ਚੰਗਾ ਲੱਗੂਗਾ। ਉਹ ਇਨਸਾਨ ਫਿਰ ਤੁਹਾਡੀ ਮਦਦ ਕਰੂਗਾ, ਜੇਕਰ ਆਪਾਂ ਸਮੇਂ ਦੇ ਨਾਲ ਅਗਲੇ ਨੂੰ ਪੈਸੇ ਮੋੜ ਦਿੰਦੇ ਹਾਂ। ਅਤੇ ਜੇ ਆਪਾਂ ਮੋੜਦੇ ਹੀ ਨਹੀਂ, ਫਿਰ ਆਪਾਂ ਮੰਨ ਲਓ ਕਿ ਪੰਚਾਇਤਾਂ 'ਚ ਬਹਿੰਦੇ ਹਾਂ, ਥਾਣਿਆਂ 'ਚ ਬਹਿ ਕੇ ਪੈਸੇ ਮੋੜਦੇ ਹਾਂ, ਤਾਂ ਫਿਰ ਉਹ ਪੈਸੇ ਮੋੜਨ ਦਾ ਮਤਲਬ ਵੀ ਕੀ ਰਹਿ ਜਾਂਦਾ? ਕਹਿਣ ਤੋਂ ਭਾਵ ਉਹ ਤਾਂ ਇੱਕ ਬੇਸ਼ਰਮਪੁਣਾ ਹੀ ਰਹਿ ਗਿਆ। ਫਿਰ ਵੇਖਿਓ ਤੁਸੀਂ, ਮੈਂ ਆਪਣੀ ਜ਼ਿੰਦਗੀ 'ਚ ਵੇਖਿਆ, ਜਿਹੜਿਆਂ ਲੋਕਾਂ ਨੇ ਮੇਰੇ ਨਾਲ ਠੱਗੀਆਂ ਮਾਰੀਆਂ ਨੇ, ਜਿੱਦਾਂ ਭਾਜੀ ਆਹ ਦਿਓ ਪੈਸੇ ਥੋੜ੍ਹੇ ਜਿਹੇ ਉਹਦੇ ਦਿਓ, ਮੈਂ ਤਾਂ ਉਹਨਾਂ ਲੋਕਾਂ ਨੂੰ ਬਹੁਤਾ ਖੁਸ਼ ਨਹੀਂ ਵੇਖਿਆ ਆਪਣੀ ਜ਼ਿੰਦਗੀ 'ਚ। ਮੈਂ ਕਿਸੇ ਨੂੰ ਪਰਸਨਲੀ video ਬਣਾ ਨਹੀਂ ਰਿਹਾ, ਇਵੇਂ ਹੀ ਤੁਸੀਂ ਕੀਤਾ ਹੋਵੇਗਾ, ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣਾਂ ਨੇ ਕੀਤਾ ਹੋਏਗਾ, ਆਪਣੀ ਉਹਨਾਂ ਭੈਣ ਭਰਾਵਾਂ ਦੀ ਮਦਦ ਕੀਤੀ ਹੋਊਗੀ ਜਿਨ੍ਹਾਂ ਦੀ ਕਰਨੀ ਬਣਦੀ ਵੀ ਆ, ਕਿਉਂਕਿ ਦੁਨੀਆਂਦਾਰੀ ਆ, ਦੁਨੀਆਂਦਾਰੀ ਦੇ ਵਿੱਚ ਆਪਾਂ ਨੂੰ ਇੱਕ ਦੂਜੇ ਭੈਣ ਭਰਾ ਦੀ ਮਦਦ ਕਰਨੀ ਵੀ ਬਣਦੀ ਆ, ਮਦਦ ਲੈਣੀ ਵੀ ਬਣਦੀ ਆ ਅਤੇ ਮਦਦ ਦੇਣੀ ਵੀ ਬਣਦੀ ਆ। ਇਹ ਇੱਕ ਚੰਗੀ ਗੱਲ ਆ। ਜੇ ਅਸੀਂ ਇਹ ਰਿਸ਼ਤਿਆਂ ਦੇ ਵਿੱਚ ਪਿਆਰ ਸਤਿਕਾਰ ਬਣਾ ਕੇ ਰੱਖਦੇ ਹਾਂ, ਸਾਡੀ ਜ਼ਿੰਦਗੀ 'ਚ ਖੁਸ਼ੀਆਂ ਵੀ ਰਹਿੰਦੀਆਂ ਨੇ, ਪੈਸਾ ਵੀ ਰਹਿੰਦਾ ਹੈ, ਦੁੱਖ ਵੀ ਨਹੀਂ ਰਹਿੰਦੇ। ਯਾਨੀ ਕਿ ਕਹਿਣ ਤੋਂ ਭਾਵ ਦੁੱਖ ਮੁਸੀਬਤਾਂ ਸਭ ਖਤਮ ਹੋ ਜਾਂਦੇ ਨੇ, ਭੈਣ ਭਰਾ ਵੰਡ ਲੈਂਦੇ ਨੇ। ਅਤੇ ਜੇ ਅਸੀਂ ਕਿਸੇ ਭੈਣ ਭਰਾ ਨਾਲ ਠੱਗੀਆਂ ਮਾਰ ਕੇ ਇਹ ਸੋਚੀਏ ਕਿ ਅੱਜ ਇਹ ਰਿਸ਼ਤੇਦਾਰ ਨੂੰ ਠੱਗੀ ਮਾਰ ਲਈ ਆ, ਦੋ ਕੁ ਮਹੀਨੇ ਬਾਅਦ ਦੂਜੇ ਰਿਸ਼ਤੇਦਾਰ ਨੂੰ ਠੱਗੀ ਮਾਰਾਂਗੇ, ਫਿਰ ਕਿਸੇ ਸੱਜਣ ਬੇਲੀ ਕੋਲ ਠੱਗੀ ਮਾਰਾਂਗੇ, ਇੰਜ ਘਰ 'ਚ ਗਰੀਬੀ ਹੀ ਰਵੇਗੀ। ਜਿਹੜੇ ਜਿਹੜੇ ਭੈਣ ਭਰਾਵਾਂ ਨੇ ਕਿਸੇ ਕੋਲ ਪੈਸੇ ਲਏ ਨਾ, ਕਿਰਪਾ ਕਰਕੇ ਉਹਨਾਂ ਦੇ ਪੈਸੇ ਜ਼ਰੂਰ ਵਾਪਸ ਕਰ ਦੇਵੋ, ਇਹ ਚੰਗੀ ਗੱਲ ਹੁੰਦੀ ਆ। ਫਿਰ ਵੇਖਣਾ ਤੁਹਾ ਉਹਨਾਂ ਲੋਕਾਂ ਦੇ ਘਰਾਂ 'ਚ ਕਿੰਨਾ ਸੁੱਖ ਹੋਵੇਗਾ, ਕਿੰਨੀਆਂ ਖੁਸ਼ੀਆਂ ਹੋਣਗੀਆਂ, ਕਿੰਨਾ ਵਧੀਆ ਹੋਏਗਾ। ਵੇਖੋ, ਜਿਹੜਾ ਬੰਦਾ ਠੱਗੀ ਮਾਰ ਕੇ ਪੈਸੇ ਲਿਆਉਂਦਾ ਨਾ, ਉਹਦਾ ਅੰਤ ਬਹੁਤ ਮਾੜਾ ਹੁੰਦਾ ਜੀ, ਬਹੁਤ ਹੀ ਬੁਰਾ ਹਾਲ ਹੁੰਦਾ ਜੀ। ਤੁਸੀਂ ਬਹੁਤ ਸਾਰੇ ਲੋਕਾਂ ਨੂੰ, ਉਹਨਾਂ ਲੋਕਾਂ ਨੇ ਵੀ ਵੇਖਿਆ ਹੋਊਗਾ ਜਿਨ੍ਹਾਂ ਲੋਕਾਂ ਨੇ ਠੱਗੀਆਂ ਮਾਰ ਕੇ ਪੈਸੇ ਲਏ ਨੇ ਇੱਕ ਦੂਜੇ ਰਿਸ਼ਤੇਦਾਰ ਤੋਂ, ਇੱਕ ਦੂਜੇ ਭੈਣ ਭਰਾ ਤੋਂ। ਇੱਕ ਤੇ ਆਪਾਂ ਸਾਰੀ ਉਮਰ ਬੋਲਣ ਤੋਂ ਚੱਲ ਜਾਂਦੇ ਹਾਂ, ਦੂਸਰਾ ਇੱਕ ਦੂਜੇ ਨੂੰ ਅਸੀਂ ਉਹਦੇ ਦੁੱਖ ਸੁੱਖ ਨੂੰ ਵੀ ਵੰਡਾ ਸਕਦੇ, ਤੀਜਾ ਅਸੀਂ ਮਤਲਬ ਕਿੰਨੀਆਂ ਸਾਡੀਆਂ ਮੁਸ਼ਕਲਾਂ ਆ ਜਾਂਦੀਆਂ ਨੇ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਜੇ ਕਿਸੇ ਸੱਜਣ ਦੇ ਪੈਸੇ ਦੇਣੇ ਆ ਜਾਂ ਕਿਸੇ ਕੋਲ ਪੈਸੇ ਲੈਣੇ ਆ, ਉਹਦਾ ਲੈਣ ਦੇਣ ਜ਼ਰੂਰ ਕਰਦੇ ਰਹਿਣਾ ਚਾਹੀਦਾ। ਇਹੋ ਹੀ ਇੱਕ ਚੰਗੀ ਗੱਲ ਆ। ਜਿਹੜੇ ਕਰਦੇ ਨੇ ਉਹਨਾਂ ਦੇ ਘਰਾਂ 'ਚ ਗਰੀਬੀ ਤੇ ਭੁੱਖਮਰੀ ਤੇ ਦੁੱਖ ਨਹੀਂ ਆਉਂਦੇ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਬਾਰੇ ਜ਼ਰੂਰ ਸੋਚਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।